ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਤੋਂ ਚਟਪਟਾ ਟੇਸਟੀ ਨਾਸ਼ਤਾ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਦੇਖੋ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸੂਜੀ ਦੀ ਰੈਸਪੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ। ਕੜਾਹੀ ਦੇ ਵਿੱਚ ਹੁਣ ਆਪਾਂ ਇੱਕ ਕੌਲੀ ਪਾਣੀ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਦਾਂਗੇ। ਸਵਾ ਕੁ ਕੌਲੀ ਆਪਾਂ ਪਾਣੀ ਪਾਤਾ। ਪੌਣਾ ਕੁ ਚਮਚਾ ਆਪਾਂ ਪਾ ਦਾਂਗੇ ਕੁੱਟੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਪਾਣੀ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਾਂਗੇ ਤੇ ਗੈਸ ਆਪਾਂ ਫੁੱਲ ਹੀ ਰੱਖਿਆ ਗਾ। ਹਾਂਜੀ, ਪਾਣੀ ਗਰਮ ਹੋ ਗਿਆ ਤੇ ਹੁਣ ਰੈਸਪੀ ਬਣਾਉਣ ਵਾਸਤੇ ਅੱਧੀ ਕੌਲੀ ਆਪਾਂ ਸੂਜੀ ਲਈ ਆ। ਸੂਜੀ ਨੂੰ ਆਪਾਂ ਛਾਣਿਆ ਹੋਇਆ ਤੇ ਨਾਲ ਦੀ ਨਾਲ ਹੁਣ ਆਪਾਂ ਕੜਛੀ ਮਾਰ ਦਾਂਗੇ। ਸੂਜੀ ਦੀ ਇੰਨੀ ਵਧੀਆ ਰੈਸਪੀ ਬਣਦੀ ਹੈ ਨਾ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਰੈਸਪੀ ਪਸੰਦ ਆਉਣ ਵਾਲੀ ਹੈ। ਇੰਨੀ ਸਵਾਦ ਇਹ ਰੈਸਪੀ ਬਣਦੀ ਆ। ਤੇ ਬਸ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹੁਣ ਲੋ ਫਲੇਮ ਤੇ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹਾਂਜੀ, ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਕਾ ਲਿਆ ਤੇ ਵਧੀਆ ਆਪਾਂ ਆਟੇ ਨੂੰ ਸਖਤ ਕਰ ਲਿਆ। ਹੁਣ ਗੈਸ ਕਰ ਦਾਂਗੇ ਆਪਾਂ ਬੰਦ, ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਲਾਂਗੇ। ਹਾਂਜੀ, ਸੂਜੀ ਦੇ ਮਿਸ਼ਰਣ ਨੂੰ ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਫੈਲਾ ਦਾਂਗੇ, ਠੰਡਾ ਹੋ ਜਾਊਗਾ। ਜਦੋਂ ਇਹ ਠੰਡਾ ਹੋਊ, ਉਸ ਤੋਂ ਬਾਅਦ ਹੀ ਆਪਾਂ ਇਹ ਰੈਸਪੀ ਬਣਾਵਾਂਗੇ। ਹਾਂਜੀ, ਸੂਜੀ ਆਪਣੀ ਹਲਕੀ ਜਿਹੀ ਠੰਡੀ ਹੋ ਗਈ ਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਲਾਂਗੇ ਰਿਫਾਈਨਡ ਤੇਲ। ਇਹਨੂੰ ਥੋੜ੍ਹਾ ਜਿਹਾ ਆਪਾਂ ਮਸਲ ਲਾਂਗੇ। ਵਧੀਆ ਫਿਰ ਆਟੇ ਨੂੰ ਬਣ ਗਈ ਹੁਣ ਇਹ। ਹਾਂਜੀ, ਹੁਣ ਸੂਜੀ ਨੂੰ ਆਪਾਂ ਵਧੀਆ ਜਿਹਾ ਸੈੱਟ ਕਰ ਲਿਆ ਤੇ ਹੁਣ ਦੋਨਾਂ ਹੱਥਾਂ ਤੇ ਆਪਾਂ ਥੋੜ੍ਹਾ ਜਿਹਾ ਤੇਲ ਲਾ ਲਾਂਗੇ ਤੇ ਹੁਣ ਆਪਾਂ ਥੋੜ੍ਹੀ ਸੂਜੀ ਲੈ ਲਾਂਗੇ ਇੰਨੀ ਕੁ, ਤੇ ਇਸ ਤਰ੍ਹਾਂ ਆਪਾਂ ਛੋਟਾ ਜਿਹਾ ਪੇੜਾ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਗੋਲ ਪੇੜਾ ਬਣਾ ਲੈਣਾ ਗਾ ਤੇ ਇਸ ਤਰ੍ਹਾਂ ਆਪਾਂ ਉਂਗਲ ਨਾਲ ਦਬਾ ਲੈਣਾ। ਚਾਹੋ ਤਾਂ ਤੁਸੀਂ ਅੰਗੂਠੇ ਦੀ ਦਾਬ ਦੇ ਦੇਣੀ ਆ ਤੇ ਚਾਹੇ ਤੁਸੀਂ ਉਂਗਲ ਨਾਲ ਉਹ ਕਰ ਦੇਣਾ। ਹੁਣ ਆਪਾਂ ਰੱਖ ਦਾਂਗੇ ਇਸ ਤਰ੍ਹਾਂ ਛੋਟੇ ਛੋਟੇ ਪੇੜੇ ਬਣਾ ਕੇ ਇੱਕ ਪਲੇਟ ਦੇ ਵਿੱਚ। ਹਾਂਜੀ, ਸਾਰੇ ਪੇੜੇ ਆਪਾਂ ਸੂਜੀ ਦੇ ਬਣਾ ਕੇ ਰੱਖ ਲਏ ਹੈਗੇ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਫਿਰ ਤੋਂ ਆਪਾਂ ਗੈਸ ਤੇ ਕੜਾਹੀ ਰੱਖ ਲਈ ਆ ਤੇ ਕੜਾਹੀ ਦੇ ਵਿੱਚ ਆਪਾਂ ਹੁਣ 2-3 ਚਮਚ ਪਾ ਦਾਂਗੇ ਸਰ੍ਹੋਂ ਦਾ ਤੇਲ। ਰਿਫਾਈਨਡ ਤੇਲ ਵੀ ਪਾ ਸਕਦੇ ਹੋ, ਸਰ੍ਹੋਂ ਦਾ ਤੇਲ ਵੀ ਆਪਾਂ ਪਾ ਸਕਦੇ ਹਾਂ। ਹਾਂਜੀ, ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਹਾਂਜੀ, ਜੀਰਾ ਥੋੜ੍ਹਾ ਜਿਹਾ ਭੁੱਜ ਗਿਆ, ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ ਬਰੀਕ ਕੱਟਿਆ ਇਹ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ।
ਅਦਰਕ ਨੂੰ ਤੇ ਹਰੀਆਂ ਮਿਰਚਾਂ ਨੂੰ ਤੁਸੀਂ ਕੁੱਟ ਕੇ ਵੀ ਪਾ ਸਕਦੇ ਆ, ਤੇ ਚਾਹੇ ਤਾਂ ਤੁਸੀਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕੱਟ ਕੇ ਵੀ ਪਾ ਸਕਦੇ ਆ। ਹੁਣ ਅਦਰਕ ਤੇ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਭੁੱਜੀਆਂ, 2 ਪਿਆਜ਼ ਬਰੀਕ ਕੱਟੇ ਹੋਏ ਇਹ ਪਾ ਦਾਂਗੇ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਵੀ ਆਪਾਂ ਭੁੰਨ ਲਿਆ ਗਾ ਤੇ 2 ਟਮਾਟਰ ਬਰੀਕ ਕੱਟੇ ਹੋਏ ਇਹ ਪਾ ਦਾਂਗੇ। ਟਮਾਟਰ ਆਪਾਂ ਤਾਂ ਥੋੜ੍ਹੇ ਵੱਧ ਪਾਏ ਆ, ਜਿਹੜਾ ਇਹ ਆਪਾਂ ਨਾਸ਼ਤਾ ਬਣਾਉਣ ਲੱਗੇ ਸੂਜੀ ਦਾ, ਫਿਰ ਚਟਪਟਾ ਤੇ ਟੇਸਟੀ ਤਾਂਹੀਓ ਬਣਦਾ ਜੇ ਟਮਾਟਰ ਥੋੜ੍ਹਾ ਜਿਹਾ ਵੱਧ ਹੋਊਗਾ ਤਾਂ। ਹੁਣ ਪਾ ਦਾਂਗੇ ਆਪਾਂ ਨਮਕ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਥੋੜ੍ਹਾ ਜਿਹਾ ਆਪਾਂ ਨਮਕ ਸੂਜੀ ਦੇ ਵਿੱਚ ਵੀ ਪਾਇਆ ਸੀ, ਉਸੇ ਹਿਸਾਬ ਨਾਲ ਆਪਾਂ ਪਾ ਲੈਣਾ ਗਾ। ਹੁਣ ਨਮਕ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰਤਾ ਤੇ ਹੁਣ ਆਪਾਂ ਪਾ ਦਾਂਗੇ ਇੱਕ ਕੌਲੀ ਹਰੇ ਮਟਰ। ਇਹਨੂੰ ਵੀ ਆਪਾਂ ਹੁਣ ਤੜਕੇ ਦੇ ਨਾਲ ਹੀ ਪਕਾ ਲਾਂਗੇ, ਕਿਉਂਕਿ ਟਮਾਟਰ ਹੁੰਦੇ ਆ ਸਖਤ। ਹਜੇ ਆਪਾਂ ਮਸਾਲੇ ਨਹੀਂ ਐਡ ਕਰਦੇ। ਤੇ ਹੁਣ 2-3 ਮਿੰਟ ਵਾਸਤੇ ਆਪਾਂ ਢੱਕ ਕੇ ਇਹਨਾਂ ਨੂੰ ਪਕਾ ਲਾਂਗੇ। ਥੋੜ੍ਹੇ ਜਿਹੇ ਜਿਹੜੇ ਮਟਰ ਆਪਾਂ ਪਾਏ ਆ ਸੌਫਟ ਹੋ ਜਾਣਗੇ। ਹਾਂਜੀ, 2-3 ਮਿੰਟ ਹੋ ਗਏ ਆ। ਲੋ ਫਲੇਮ ਤੇ ਆਪਾਂ ਸੇਕ ਲਵਾਇਆ ਸੀ ਮਟਰਾਂ ਨੂੰ। ਮਟਰ ਹਲਕੇ ਜਿਹੇ ਸੌਫਟ ਹੋ ਗਏ ਆ ਤੇ ਹੁਣ ਆਪਾਂ ਪਾਵਾਂਗੇ ਮਸਾਲੇ। ਅੱਧਾ ਕੁ ਚਮਚਾ ਪਾ ਦਾਂਗੇ ਆਪਾਂ ਹਲਦੀ ਪਾਊਡਰ, ਪੌਣਾ ਕੁ ਚਮਚਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਤੇ ਹੁਣ ਸੂਜੀ ਦੇ ਵਿੱਚ ਵੀ ਆਪਾਂ ਕੁੱਟੀ ਹੋਈ ਲਾਲ ਮਿਰਚ ਪਾਈ ਆ। ਹੁਣ ਇਹਨਾਂ ਨੂੰ ਕਰ ਦਾਂਗੇ ਆਪਾਂ ਮਿਕਸ। ਫਲੇਮ ਆਪਾਂ ਇੱਕ ਵਾਰੀ ਲੋ ਹੀ ਰੱਖਿਆ ਤੇ ਹੁਣ ਆਪਾਂ ਪਾਣੀ ਪਾ ਦਾਂਗੇ। ਪਾਣੀ ਆਪਾਂ ਪੌਣਾ ਕੁ ਡੋਂਗਾ ਪਾਇਆ ਗਾ ਪਾਣੀ ਦਾ, ਕਿਉਂਕਿ ਸੂਜੀ ਵੀ ਥੋੜ੍ਹੀ ਜਿਹੀ ਫੁੱਲੂਗੀ ਨਾ। ਤੇ ਹੁਣ ਥੋੜ੍ਹਾ ਜਿਹਾ ਆਪਾਂ ਇੱਕ ਵਾਰੀ ਉਬਾਲ ਦਵਾਵਾਂਗੇ, ਹਲਕਾ ਜਿਹਾ ਉਬਾਲ ਦਵਾਵਾਂਗੇ, ਆਪਾਂ ਢੱਕ ਦਿੰਦੇ ਹਾਂ। ਹਾਂਜੀ, ਮਟਰਾਂ ਨੂੰ ਹਲਕਾ ਜਿਹਾ ਉਬਾਲ ਆ ਗਿਆ ਤੇ ਹੁਣ ਆਪਾਂ ਪਾ ਦਾਂਗੇ ਸੂਜੀ ਦੇ ਪੇੜੇ। ਹੁਣ ਆਪਾਂ ਹਲਕੇ ਜਿਹੇ ਹੱਥ ਨਾਲ ਕੜਛੀ ਮਾਰ ਦਾਂਗੇ, ਬਾਹਲਾ ਨਹੀਂ, ਕਈ ਵਾਰ ਐਂ ਹੋ ਜਾਂਦਾ ਨਾ ਫਿਰ ਜ਼ਿਆਦਾ ਜਲਦੀ ਜਲਦੀ ਕੜਛੀ ਮਾਰਾਂਗੇ ਤੇ ਕਈ ਵਾਰ ਘੁਲ ਜੇ ਨਾ ਜਾਣ, ਕਿਉਂਕਿ ਇਹ ਸੂਜੀ ਦੇ ਆ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਮੈਗੀ ਮਸਾਲਾ। ਇਹਨੂੰ ਵੀ ਆਪਾਂ ਹੁਣ ਮਿਕਸ ਕਰ ਦਾਂਗੇ ਤੇ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ।
ਹਲਕਾ ਜਿਹਾ ਇਹਨੂੰ ਵੀ ਆਪਾਂ ਹੁਣ ਮਿਲਾ ਲੈਂਦੇ ਹਾਂ। ਤੇ ਹੁਣ ਆਪਾਂ 5 ਕੁ ਮਿੰਟ ਵਾਸਤੇ ਇਹਨੂੰ ਸੇਕ ਲਵਾ ਲਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ ਜਿਹਾ। ਹਾਂਜੀ, ਆਪਾਂ 4-5 ਮਿੰਟ ਵਾਸਤੇ ਸੇਕ ਲਵਾ ਲਿਆ। ਤੁਸੀਂ ਦੇਖ ਸਕਦੇ ਹੋ, ਰੈਸਪੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਜੇ ਆਪਾਂ ਜ਼ਿਆਦਾ ਹਿਲਾਵਾਂਗੇ ਤੇ ਇਹ ਘੁਲ ਜੇ ਜਾਣਗੇ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਮਟਰ ਵੀ ਦੇਖ ਲੈਂਦੇ ਹਾਂ, ਥੋੜ੍ਹੇ ਮਟਰ ਵੀ ਆਪਣੇ ਵਧੀਆ ਬਣ ਗਏ ਆ। ਤੇ ਤੁਹਾਨੂੰ ਪਤਾ ਹੀ ਆ ਫਿਰ ਸੂਜੀ ਤਾਂ ਹੁੰਦੀ ਸੌਫਟ ਹੈਗੀ ਆ। ਤੇ ਹੁਣ ਆਪਾਂ ਇੱਕ ਸਰਵ ਕਰ ਲਾਂਗੇ ਭਾਂਡੇ ਦੇ ਵਿੱਚ। ਹਾਂਜੀ, ਹੁਣ ਆਪਾਂ ਇੱਕ ਪਲੇਟ ਦੇ ਵਿੱਚ ਨਾਸ਼ਤੇ ਨੂੰ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਹੈਗਾ। ਹਾਂਜੀ, ਨਾਸ਼ਤੇ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ। ਸੂਜੀ ਦਾ ਚਟਪਟਾ ਟੇਸਟੀ ਜਿਹਾ ਨਾਸ਼ਤਾ ਤੁਸੀਂ ਘਰ ਵਿੱਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਪਸੰਦ ਆਉਣ ਵਾਲਾ। ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦਾ ਹੈਗਾ। ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸੋ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਤੇ ਜੇਕਰ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।